ਵੀਰੇ ਜਿਹੜੀ ਪਿੰਡ ਲੋਹਟਬੱਦੀ ਬਸਤੀ ਤੇ ਬਾਜੀ ਉੱਡੀ ਸੀਗੀ, ਤੇਰਾਂ ਕਬੂਤਰ ਉੱਡੇ ਸੀਗੇ ਤੇ ਚੱਕਰ ਵਾਲੇ ਬਾਈਆਂ ਦਾ ਕੱਲਾ ਰਹਿ ਗਿਆ। ਬਾਈਆਂ ਨੂੰ ਬਹੁਤ ਬਹੁਤ ਵਧਾਈਆਂ। ਲੋ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵੀਰੇ ਚੱਕਰ ਵਾਲੇ ਕਬੂਤਰ ਦਾ ਟਾਈਮ ਲੱਗਿਆ ਸੀ ਸਾਡੇ ਕੋਲੇ, ਉਹ ਵੀ ਪਾਸ ਹੋ ਗਿਆ। ਹੁਣ ਦੋਨੇ ਕਬੂਤਰ ਪਾਸ ਹੋ ਗਏ, ਦੋਨੇ ਗਏ। ਜਿਹੜਾ ਹੁਣ ਆ ਗਿਆ ਸੀ ਪਾਸ ਕਰਾਂਗੇ ਨਹੀਂ ਘਰੀਟਾ, ਬਸ ਕੰਮ ਖਤਮ। ਠੀਕ ਨਹੀਂ? ਜਿੱਤ ਜਾਨਵਰ ਨੂੰ ਦੇਣੀ ਆ, ਲਿਆਜੀ ਨੂੰ ਨਹੀਂ ਦੇਣੀ।
ਹਾਂਜੀ ਵੀਰੇ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਨਵੇਂ ਬਲੌਗ ਦੇ ਵਿੱਚ। ਅੱਜ ਆਪਣੇ ਬਸਤੀ ਤੇ ਬਾਜੀ ਆ, ਆਪਣੇ ਪਿੰਡ ਦਾ ਹੀ ਹਿੱਸਾ ਹੈਗਾ ਉਹ, ਤੇ ਆਪਾਂ ਉਧਰ ਨੂੰ ਚੱਲਦੇ ਆ। ਪੰਜ ਵੱਜ ਕੇ ਚਾਲੀ ਕੁ ਮਿੰਟ ਹੋ ਗਏ। ਮੈਨੂੰ ਫੋਨ ਵੀ ਆਇਆ ਸੀ ਇੱਕ ਦੋ, ਮੈਂ ਸੁੱਤਾ ਪਿਆ ਸੀ, ਮੈਂ ਹੁਣੇ ਉੱਠ ਉੱਠਿਆ ਹੈਗਾ। ਤੇ ਹੁਣ ਆਪਾਂ ਚੱਲਦੇ ਆ ਉੱਥੇ, ਚਾਹ ਚੂਹ ਵੀ ਉੱਥੇ ਜਾ ਕੇ ਪੀਵਾਂਗੇ। ਚੱਲ ਕਬੂਤਰ ਕਬਾਤਰ ਲਿਖਾ ਕੇ ਫਿਰ ਆਪਾਂ ਆਵਾਂਗੇ ਘਰ ਨੂੰ। ਤੇ ਤੁਸੀਂ ਬਣੇ ਰਹੋ ਬਲੌਗ ਦੇ ਵਿੱਚ, ਬਲੌਗ ਪੂਰਾ ਵਧੀਆ ਹੋਊਗਾ। ਐ ਨਹੀਂ ਪਤਾ ਦੋ ਘੰਟੇ 'ਚ ਨਿਬੜੇ ਬਾਜੀ, ਐ ਨਹੀਂ ਪਤਾ ਤਿੰਨ ਘੰਟੇ 'ਚ ਬਾਜੀ ਨਿਬੜ ਜਾਵੇ। ਹੁਣ ਆਪਾਂ ਸਟਾਰਟ ਕਰਦੇ ਹਾਂ ਆਪਣੇ ਪੁੱਠੇ ਗੇਰਾਂ ਵਾਲਾ ਤੇ ਆਪਾਂ ਚੱਲਦੇ ਹਾਂ ਉਧਰ ਨੂੰ। ਲੋ ਜੀ, ਆਪਾਂ ਆ ਗਏ ਸੀਗੇ ਇੱਧਰ ਨੂੰ ਤੇ ਕਬੂਤਰ ਤਾਂ ਥੋੜੀ ਆਏ ਨੇ ਹਲੇ ਬੰਦੇ। ਚੱਲ ਹੈਗਾ ਆਪਣੇ ਕੋਲੇ ਸੱਤ ਵਜੇ ਦਾ ਟਾਈਮ, ਘੰਟੇ ਦੇ ਵਿੱਚ ਵਿੱਚ ਆ ਜਾਣਗੇ ਬਾਜੀ। ਬਸ ਘੰਟੇ ਦੋ ਘੰਟੇ ਦੀ ਹੱਦ ਆ, ਇਹ ਤੋਂ ਵੱਧ ਮੈਂ ਗਾਰੰਟੀ ਲੈਂਦਾ ਨਹੀਂ ਹੈਗਾ। ਆਹ ਬੈਠੇ ਨੇ ਆਪਣੇ ਭਰਾ, ਆ ਇੱਧਰ ਬੈਠੇ ਆ ਕਾਪੀ ਵਾਲੇ, ਸਾਡੇ ਪਿੰਡ ਵਾਲੇ ਆ। ਆਹ ਦੇਖ ਲਓ, ਆਹ ਲੋਹਟਬੱਦੀ ਵਾਲੀ ਛੱਡਣਾ ਕਹਿੰਦਾ ਅੱਜ ਮੈਂ। ਬਾਈ ਗੱਲ ਹੁਣ ਲਾ, ਇਹਦਾ ਕਬੂਤਰ ਨੀਵਾਂ ਜਾਊਗਾ, ਪੰਜ ਮਿੰਟ ਦਾ ਟਾਈਮ ਦੇਣਾ ਹੈਗਾ, ਪਤਾ ਹੀ ਆ। ਠੀਕ ਆ, ਪਿੰਡ ਜਾ ਕੇ ਵੱਜਣਾ ਹੈਗਾ।
ਦੋ ਮਿੰਟ ਦਾ ਦੇ ਦੀ, ਪੰਜ ਮਿੰਟ ਦਾ ਬਾਹਲੇ ਨੇ।
ਬਸ ਮੈਂ ਤਾਂ ਗਾਟਾ ਮਾਰ ਦੇਣਾ ਅੱਜ। ਲਓ ਜੀ, ਪ੍ਰਹਲਾਦ ਲੋਹਟਬੱਦੀ ਵਾਲਾ ਵੀ ਆ ਗਿਆ ਮੇਰੇ ਵੀਰਿਓ। ਇੱਧਰ ਆ ਹੋਰ ਵੀਰੇ ਵੀ ਆ ਗਏ। ਸਾਡੇ ਕੋਲੇ ਸੱਤ ਅੱਠ ਕਬੂਤਰ ਹੋ ਚੁੱਕੇ ਨੇ। ਉਧਰ ਬਾਈ ਗੁਰਦੀਪ ਬੈਠਾ ਭੈਣੀ ਵਾਲਾ,
ਜਿਹੜਾ ਸਣੀ ਕੇ ਲੱਗਿਆ ਦੁਕਾਨ ਤੇ ਉਹਦੇ ਕੋਲ ਨਾ।
ਹੋਰ ਬੰਦੇ ਵੀ ਹੋ ਗਏ। ਕਾਪੀ ਤੇ ਆਪਣੇ ਕੋਲੇ ਦਸ ਕਬੂਤਰ ਹੋ ਗਏ ਤੇ ਮੇਰੇ ਹਿਸਾਬ ਨਾਲ ਇੱਕ ਅੱਧਾ ਆ ਗਿਆ ਤਾਂ ਠੀਕ ਆ, ਨਹੀਂ ਉਹ ਵੀ ਨਹੀਂ ਆਉਣਾ। ਸਹਿ ਲੋਹਟਬੱਦੀ ਵਾਲਾ ਬੰਦੇ ਦੇ ਸਾਡੇ ਤੇ ਕਬੂਤਰ ਨਹੀਂ ਰੱਖੇ ਬਈ, ਬਾਜੀ ਦਾ ਫਿਰ ਵੀ ਸ਼ੌਂਕ ਆ, ਫਿਰ ਵੀ ਆ ਗਿਆ। ਸਾਡੀ ਚਾਹੇ ਬਾਹਠ ਅੱਧਾ ਕਿਲੋਮੀਟਰ ਦੀ ਆ, ਪਰ ਸ਼ੌਂਕ ਆ ਬੰਦੇ ਨੂੰ, ਦੇਖੋ ਬਾਜੀ ਦੇਖਣ ਆ ਗਿਆ। ਤੇ ਹੁਣ ਆਪਾਂ ਐਂ ਕਰਦੇ ਆ, ਆ ਜਿਹੜੇ ਦਸ ਕਬੂਤਰ ਹੋ ਗਏ ਇਹਨਾਂ ਦੇ ਲਵਾ ਕੇ ਮੋਹਰਾਂ ਇੱਧਰੋਂ ਛੱਡਦੇ ਆ। ਤਰੱਕੀਆਂ ਦਾ ਕੰਮ ਮੇਰੇ ਵੀਰੋ, ਬਾਰਾਂ ਕਬੂਤਰ ਐਂਟਰ ਹੋ ਚੁੱਕੇ ਨੇ। ਆਪਾਂ ਮੋਹਰ ਵੀ ਲਾਉਣਾ ਹੀ ਆ, ਠੀਕ ਆ, ਕੱਪ ਵੀ ਦੇਣੇ ਆ। ਆਹ ਬੰਦੇ ਆਈ ਜਾਂਦੇ ਸਾਰੇ, ਬਸ ਇੱਥੋਂ ਪਾਣੀ ਦਬਾ ਕੇ ਇੱਥੋਂ ਹੀ ਛੜਾਈ ਜਾਣੇ ਆਪਾਂ।
ਕੀ ਲਾਉਣਾ ਪਾਣੀ?
ਜਿਹਨੂੰ ਲਵੋੜਾ ਨਾ ਆਪੇ ਉਰੇ ਆ ਕੇ ਲਵਾ ਲੂਗਾ। ਮੋਹਰਾਂ ਲਵਾ ਲਾ ਜੀ ਮੋਹਰਾਂ ਤਿੰਨ।
ਲੈ ਬੂਝ ਤੋੜਨੇ ਇੰਨੀ ਜ਼ੋਰ ਨਾਲ ਲਾਉਣਾ।
ਲਓ ਜੀ, ਆਪਾਂ ਸਾਰਿਆਂ ਦੇ ਮੋਹਰਾਂ ਲਾਤੀਆਂ, ਇੱਕ ਕਬੂਤਰ ਰਹਿੰਦਾ ਹੈਗਾ, ਇਹਦੇ ਵੀ ਆਪਾਂ ਮੋਹਰ ਲਾ ਦਈਏ ਤੇ ਫਿਰ ਇੱਥੋਂ ਹੀ ਛਡਾ ਦੇਣਾ ਬਾਬੇ ਦਾ ਨਾਂ ਧਿਆ ਕੇ। ਲੈ ਵੀਰੇ।
ਮੈਂ ਕਿਹਾ ਵੀਰੇ ਮੈਂ ਪਾਉਣੇ ਮੈਂ ਇਹਦਾ ਮੰਨ ਗੱਲ।
ਥੱਲੇ ਰੱਖ ਲਾ।
ਝਾੜ ਵੀ ਦਿੱਤਾ ਕਬੂਤਰ।
ਲੋੜਰੂ ਜਾੜਾ ਲੋੜਰੂ ਉਹਦਾ।
ਅੱਛਾ ਉਹੀ ਬਾਈ
ਹੋ ਗਿਆ।
ਆ ਮੜਿਆ।
ਓਹੋ ਓਹੋ, ਅਰੇ ਸਿਰਾ ਕਰਾ ਦੀ ਕਲਸੀਆਂ ਵਾਲਿਆਂ ਦੇ ਪੱਠੇ ਨੇ। ਆ ਗਿਆ, ਜਾਣਾ ਨਹੀਂ। ਕਲਸੀਆਂ ਦੇ ਪੱਠੇ ਨੇ ਸਿਰਾ ਕਰਾਤੀ।
ਪਹਿਲਾ ਕਬੂਤਰ ਛੱਡਿਆ ਬਾਈ, ਕਲਸੀਆਂ ਕਰੀ ਨੂੰ ਸਿੱਧਾ ਹੋ ਗਿਆ।
ਮੁੜਿਆ ਮੁੜਿਆ ਆ।
ਮੁੜਿਆ ਇਹ ਪਰ ਬਾਹਲਾ ਗੇੜੇ ਨਹੀਂ ਦਿੰਦਾ।
ਆਊਗਾ ਯਾਰ, ਆਊ ਕਿਵੇਂ ਨਹੀਂ।
ਲਓ ਜੀ, ਲਾਗੇ ਉੱਲੇ ਦੋ ਕਬੂਤਰਾਂ ਨੂੰ ਹੋਰ ਚਾੜ ਦੋ ਬਾਈ।
ਸੁੱਕਾ ਕਿਤੇ ਪਾਣੀ ਲੱਗਿਆ ਹੋਇਆ ਨਾ ਤੀਹ ਐਮ ਐਲ।
ਲਓ ਜੀ, ਬਾਬੇ ਦੀ ਕਿਰਪਾ ਹੀ ਇੰਨੀ ਆ ਪਿੰਡ ਤੇ, ਜਿਹੜਾ ਛੱਡਦੇ ਸਿੱਧਾ ਹੀ ਹੋ ਜਾਂਦਾ ਹੈਗਾ, ਘੁੰਮ ਘੁਮਾ ਕੇ ਫਿਰ ਸੈੱਟ ਕਰਕੇ ਆਉਂਦਾ ਕਬੂਤਰ। ਆ ਆ ਗਿਆ, ਛੱਡ ਦੋ ਵੀਰੇ, ਛੱਡ ਦੋ। ਕੀ ਹਾਲ ਆ ਵੀਰੇ? ਚੱਪ ਜਾ ਤੇ ਇਕੱਲੇ ਹੀ ਲੈ ਕੇ ਜਾਊ ਬਾਜੀ। ਆ ਜਾਂਦੇ ਆ ਬਾਈ ਤਿੰਨ ਕਬੂਤਰ, ਚਾਰ ਛੱਡੇ ਗਏ। ਛੱਡ ਦੋ, ਛੱਡ ਦੋ। ਲਓ ਜੀ, ਚੋਬਰ ਨੇ ਇੱਕ ਹੋਰ ਚਾੜਤਾ। ਇਧਰ ਹੁਣ ਬਰਲਾਜ ਵੀ ਚੜੂਗਾ, ਕਲਸੀਆਂ ਕਨੀ ਵੀਰਾ ਸਤਾਜ ਵੀ ਚੜੂਗਾ। ਛੱਡ ਦੋ, ਛੱਡ ਦੋ, ਛੱਡ ਦੋ, ਛੱਡ ਦੋ ਵੀਰੇ। ਵੀਰੇ ਨੇ ਟੈਂਕੀ ਬੰਨ੍ਹਤੀ। ਛੱਡ ਦੋ ਵੀਰੇ, ਛੱਡ ਦੋ। ਉਹ ਬਾਈ ਇੰਨੇ ਕਾਹਤੋਂ ਫਿਲਟਰ ਬੰਨ੍ਹਦੇ ਹੋ? ਪਾਣੀ ਘੱਟ ਦੇ ਲੋ ਵੀਰੇ। ਉਹ ਛੱਡ ਦੋ ਵੀਰੇ, ਜੇ ਕੋਈ ਹੋਰ ਰਹਿੰਦਾ ਹੈਗਾ। ਲਓ ਜੀ, ਇੱਕ ਕਬੂਤਰ ਹੋਰ ਆ ਗਿਆ ਭਾਊ ਕਸਬੇ ਦਾ।
ਹੌਲੀ ਨਹੀਂ ਆ ਵੀਰੇ ਪਲਟੀ। ਮੈਨੂੰ ਨਹੀਂ ਪਲਟਣਾ ਇੰਨਾ ਪਾਣੀ ਦਾ ਲਿਆ ਫਿਰ ਪਲਟਾ ਕਦੇ ਨਾ। ਆਏ ਹਾਏ, ਰਜਾਈ ਫਿਰਦਾ ਕਾਲਾ ਜੀਨਾ ਆ, ਮੋੜ ਵਾਲੇ ਲਈ ਫਿਰਦਾ। ਹੌਲੀ ਹੌਲੀ, ਕੋਈ ਨਾ, ਕੁਛ ਨਹੀਂ ਹੁੰਦਾ, ਖੁੱਲਾ ਟਾਈਮ ਆ। ਸਾਲੇ ਅੱਗ ਵਰਗਾ ਪਾਣੀ ਦਿੱਤਾ ਕਰੀ ਫਿਰਦਾ ਓਏ। ਛੱਡਦਾ ਹੀ ਫੋਕਾ ਹੀ।
ਮੋਹਰ ਕਿੱਥੇ? ਮੋਹਰ ਲਾ ਦੋ ਉਹਦੇ ਵੀ।
ਆ ਗੁਰਦੀਪ ਕੋਲੇ ਮੋਰ।
ਕੋਈ ਨਾ ਆ ਦੇ ਉਹ ਤੂੰ ਸਰੰਜ ਦਾ।
ਐਸੇ ਫਿਰ ਲਾ ਚੱਲੇ ਸੀ ਰਾਏਕੋਟ ਨੂੰ। ਚੱਲ ਜਿਹੜੇ ਬੰਦੇ ਆਏ ਨੇ ਬਾਜੀ ਦੇ ਜਿੰਨੇ ਕੁ ਵੀ ਹੋਏ ਨੇ, ਉਹਨਾਂ ਦੀ ਖਾਤਰ ਖਾਣ ਪੀਣ ਨੂੰ ਲਿਆਵਾਂਗੇ। ਦੇਖਦੇ ਆ ਜੇ ਰੋਟੀ ਮਿਲੀ ਰੋਟੀ ਲਿਆਵਾਂਗੇ। ਇਹ ਸਾਡੇ ਬੰਦਿਆਂ ਦੇ ਕੱਚੇ ਕੰਮ ਸੀਗੇ, ਸਾਲਿਆਂ ਨੇ ਪਹਿਲਾਂ ਨਹੀਂ ਇੱਕ ਦਿਨ ਉਹਨਾਂ ਨੂੰ ਕਿਹਾ ਬਾਈ ਤੁਸੀਂ ਪਰੌਂਠੇ ਲਾ ਦਿਓ ਜਾਂ ਰੋਟੀ ਲਾ ਦਿਓ। ਹੁਣ ਅਸੀਂ ਟਾਈਮ ਤੇ ਜਾਂਦੇ ਆ, ਚਲੋ ਦੇਖਦੇ ਆ ਕੀ ਬਣਦਾ ਜੁੜਦਾ, ਫਿਰ ਉਸ ਹਿਸਾਬ ਨਾਲ ਲਿਆਵਾਂਗੇ ਖਾਣ ਨੂੰ। ਰਾਏਕੋਟ ਆ ਗਏ ਸੀਗੇ ਜੀ, ਤੇ ਪਹਿਲਾਂ ਹੀ ਪਰੌਂਠੇ ਵਾਲੇ ਦੇ ਗਏ ਤੇ ਪਰੌਂਠੇ ਵਾਲਾ ਸਿਸਟਮ ਸਾਡਾ ਲੋਟ ਨਹੀਂ ਰਿਹਾ। ਉਹ ਕਹਿੰਦਾ ਵੀਰੇ ਟਾਈਮ ਬੜਾ ਲੱਗ ਜੂਗਾ। ਸਾਡੇ ਬੰਦੇ ਸੀਗੇ ਕੱਚੇ ਕੰਮ ਵਾਲੇ, ਠੀਕ ਆ, ਤਾਂ ਕਰਕੇ ਅਸੀਂ ਹੁਣ ਸੌ ਸਮੋਸਾ ਕਾ ਬੰਦੇ ਵਾਲੇ ਹੈ ਨਹੀਂਗੇ, ਤੇ ਇੱਕ ਠੰਡੇ ਦੀ ਪੇਟੀ ਚੱਕ ਲਈ ਨਾਲ, ਹੁਣ ਇਹੀ ਚਲਾ ਦਾਂਗੇ, ਦੇਖੀ ਜਾਊ ਬਾਕੀ, ਕਿਉਂ ਬਾਰਾਂ ਇੱਕ ਵਜੇ ਨੂੰ ਬਾਜੀ ਨਿਬੜ ਜੂਗੀ। ਹੁਣ ਅਸੀਂ ਖੜੇ ਸੀ ਬੀਕਾਨੇਰ ਵਾਲਿਆਂ ਦੇ ਆ ਅੰਕਲ ਜੀ ਸਾਡੇ ਦੁਕਾਨ ਵਾਲੇ, ਉਹ ਆਪਣਾ ਭਰਾ। ਲਓ ਜੀ ਆਪਾਂ ਚਲਾਤੇ ਸਮੋਸੇ।
ਮੈਨੂੰ ਚਟਣੀ ਫੜਾ ਦੇ ਜੂਲੀ ਨੂੰ, ਛੱਡ ਦੇ। ਰਹਿਣ ਦੇ, ਕਿਉਂ ਤੂੰ ਪੰਗੇ ਲੈਣਾ ਹੁੰਦਾ? ਉਹ ਵੀਰਾ ਚਲਾ ਗਿਆ, ਉਹਦੀ ਬਣਾਉਣੀ ਸੀ, ਇਹਦੀ ਬਣਾਉਣੀ ਸੀ।
ਵੀਰੇ ਦੀ ਤਾਂ ਬਣਾ ਲਈ ਸਵੇਰੇ। ਆਈ ਪਹਿਲੇ ਟਾਈਮ ਸੁਣ ਲਓ, ਦੂਜਾ ਅਮਰੀਕ ਲੋਹਟਬੱਦੀ, ਗੁਰਮਨ ਪੱਖੋਵਾਲ, ਨਿੰਜਾ ਰੈਕੋਰਡ, ਪਵਨ ਕਲਸੀਆਂ, ਲਵਲੀ ਚੱਕਰ।
ਸਾਢੇ ਨੌ ਵਜੇ ਟਾਈਮ ਲੱਗੂਗਾ ਦਸ ਵਜੇ ਤੱਕ।
ਅੱਧੇ ਘੰਟੇ ਦਾ ਟਾਈਮ ਆ ਵੀਰੇ। ਸਾਡੇ ਕੋਲੇ ਜੀ ਦੋ ਕਬੂਤਰਾਂ ਦੇ ਟਾਈਮ ਆ। ਜਗਵਿੰਦਰ ਆਸਟ੍ਰੇਲੀਆ, ਬਰਲਾਜ ਲੋਹਟਬੱਦੀ, ਸਾਢੇ ਦਸ ਤੋਂ ਵੀਰੇ ਗਿਆਰਾਂ ਵਜੇ ਤੱਕ ਟਾਈਮ ਆ। ਸਾਡੇ ਕੋਲ ਤਿੰਨ ਕਬੂਤਰ ਸਹੀ ਨੇ ਬਸ। ਸਾਡੇ ਕੋਲੇ ਹੀ ਦੋ ਕਬੂਤਰ ਹੀ ਪਾਸ ਹੋਏ ਆ, ਗੱਗਾ ਚੱਕਰ, ਪ੍ਰੀਤਮ ਝੋਲਟਾ।
ਗੱਗਾ ਚੱਕਰ, ਪ੍ਰੀਤਮ ਝੋਲਟਾ,
ਆ ਦੋ ਕਬੂਤਰ ਹੀ ਪਾਸ ਆ ਸਾਡੇ ਕੋਲੇ, ਬਾਕੀ ਸਭ ਤੇ ਟਾਈਮ ਅੱਧੇ ਘੰਟੇ ਦਾ। ਕਾਪੀ ਦੇ ਇੱਕ ਹੋਰ ਪਾਸ ਹੋ ਗਿਆ ਵੀਰੇ, ਬਰਲਾਜ ਲੋਹਟਬੱਦੀ। ਚੱਕਰ ਵਾਲੇ ਦਾ ਟਾਈਮ ਸਟਾਰਟ ਹੋ ਗਿਆ ਜੀ ਗਿਆਰਾਂ ਦਸ ਤੋਂ। ਸਾਡੇ ਕੋਲੇ ਸਿਰਫ ਇੱਕ ਕਬੂਤਰ ਪਾਸ ਹੋਇਆ, ਬਰਲਾਜ ਲੋਹਟਬੱਦੀ। ਉਹ ਕਬੂਤਰ ਪਾਸ ਹੋ ਕੇ ਉਹ ਵੀ ਚਲਿਆ ਗਿਆ, ਸਾਨੂੰ ਉਹ ਕਬੂਤਰ ਵੀ ਨਹੀਂ ਨਾ। ਮੈਦਾਨ ਜਮਾ ਸਾਫ ਆ। ਜੇ ਹੁਣ ਚੱਕਰ ਵਾਲਿਆਂ ਦਾ ਕਬੂਤਰ ਆਉਂਦਾਗਾ ਤਾਂ ਉਹ ਵਿੱਚ ਆ, ਫਿਰ ਅਗਲੀ ਵਾਰੀ ਕਬੂਤਰ ਪਾਸ ਕਰਾਂਗੇ। ਹੁਣ ਸਾਡੇ ਕੋਲ ਇੱਕ ਹੀ ਪਾਸ ਆ, ਬਰਲਾਜ ਲੋਹਟਬੱਦੀ। ਚੱਕਰਾਂ ਵਾਲੇ ਤੇ ਟਾਈਮ ਆ ਅੱਧੇ ਘੰਟੇ ਦਾ, ਗਿਆਰਾਂ ਚਾਲੀ ਤੱਕ।
ਗਿਆਰਾਂ ਚਾਲੀ ਤੱਕ।
ਹੁਣ ਸਾਡੇ ਕੋਲੇ ਬਸਤੀ ਤੇ ਕੋਈ ਕਬੂਤਰ ਨਹੀਂ ਫਿਰਦਾ ਵੀਰੇ, ਜਿਹੜਾ ਆਊਗਾ ਬਾਜੀ ਉਹਦੀ ਆ। ਲੋ ਜੀ ਚੱਕਰ ਵਾਲਿਆਂ ਦਾ ਕੱਲਾ ਰਹਿ ਗਿਆ, ਠੀਕ ਆ। ਇਹਨਾਂ ਦਾ ਪਹਿਲਾ ਬਣ ਗਿਆ ਵੀਰੇ, ਤੇ ਦੂਜਾ ਬੱਚਾ ਕਲਸੀਆਂ ਚਲਿਆ ਗਿਆ ਸੀ, ਉਹਨਾਂ ਨੇ ਢਾਂਗੀ ਤੇ ਬਿਠਾ ਲਿਆ ਤੇ ਬਾਈਆਂ ਦੀ ਬਾਜੀ ਹੋ ਗਈ। ਵਧਾਈਆਂ ਵੀਰੇ ਤੁਹਾਨੂੰ ਸਾਰਿਆਂ ਨੂੰ। ਬਰਲਾਜ ਲੋਹਟਬੱਦੀ ਦਾ ਬਹੁਤ ਬਹੁਤ ਧੰਨਵਾਦ ਆ ਵੀਰੇ, ਜਿਹਨੇ ਕਹਿ ਕੇ ਫੋਨ ਲਾ ਕੇ ਕਟਾਤਾ। ਵੀਰੇ ਜਿਹੜੀ ਪਿੰਡ ਲੋਹਟਬੱਦੀ ਬਸਤੀ ਤੇ ਬਾਜੀ ਉੱਡੀ ਸੀਗੀ, ਤੇਰਾਂ ਕਬੂਤਰ ਉੱਡੇ ਸੀਗੇ ਤੇ ਚੱਕਰ ਵਾਲੇ ਬਾਈਆਂ ਦਾ ਕੱਲਾ ਰਹਿ ਗਿਆ। ਬਾਈਆਂ ਨੂੰ ਬਹੁਤ ਬਹੁਤ ਵਧਾਈਆਂ। ਲੋ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਚੱਲ।
ਲੋ ਜੀ, ਦੂਜਾ ਨਾਮ ਸੀਗਾ ਕੱਪ ਕੱਲਾ, ਇਹਦੇ ਵਿੱਚ ਆਪਾਂ ਕੋਈ ਪੈਸਾ ਨਹੀਂ ਰੱਖਿਆ। ਚੱਕਰ ਵੀਰੇ ਕਬੂਤਰ ਚਲਿਆ ਗਿਆ ਸੀ, ਉਹ ਕੋਈ ਬੰਦੇ ਨੇ ਲਾ ਲਿਆ ਤੇ ਬਾਈ ਉਹਨਾਂ ਨੇ ਫੋਨ ਲਾ ਕੇ ਕਟਾਇਆ। ਬਾਈ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਦਾ ਦੂਜਾ ਨਾਮ ਬਣਦਾ ਹੈਗਾ। ਆ ਵੀਰੇ ਵਿਸ਼ੇਸ਼ ਸਨਮਾਨ ਹੋਣਾ ਬਾਈ ਗੁਰਦੀਪ ਦਾ ਭੈਣੀ ਵਾਲੇ ਦਾ, ਚਰਨ ਲੋਹਟਬੱਦੀ ਉਹਨਾਂ ਕੰਨਿਓ। ਤੇ ਦੂਜਾ ਕੱਪ ਵੀਰੇ ਆਗਾ ਕੁਲਦੀਪ ਲਤਾਲੇ ਦਾ ਹੋਣਾਗਾ, ਅਰਸ਼ ਲੋਹਟਬੱਦੀ ਕੰਨਿਓ ਵੀਰੇ, ਜੱਗੀ ਲੋਹਟਬੱਦੀ ਕੰਨਿਓ। ਬਰਲਾਜ ਨਾਲ ਵੀਰੇ, ਬਰਲਾਜ ਆ ਦੀ ਕੰਨਿਓ ਬਾਈ ਗੁਰਦੀਪ ਭੈਣੀ ਵਾਲੇ ਨੂੰ।
ਸਟਾਰਟ ਆ ਵੀਰੇ।
ਵੀਰੇ ਦੂਜਾ ਵਿਸ਼ੇਸ਼ ਸਨਮਾਨ ਬਾਈ ਕੁਲਦੀਪ ਲਤਾਲੇ ਦਾ, ਅਰਸ਼ ਲੋਹਟਬੱਦੀ, ਜੱਗੀ ਲੋਹਟਬੱਦੀ ਤੇ ਬਰਲਾਜ ਲੋਹਟਬੱਦੀ।